ਇੱਕ ਭੈਣ ਨਾਲ ਨਾ ਮੇਰੀ ਅੱਜ ਗੱਲ ਹੋਈ, ਉਹ ਕਹਿੰਦੇ ਕਿ ਪਲੀਜ਼ ਜਦੋਂ ਤੁਸੀਂ ਵੀਡੀਓ ਪਾਉਂਦੇ ਨਾ, ਇੱਕ ਮੁੰਡਿਆਂ ਨੂੰ ਇੱਕ ਕੁਐਸਚਨ ਕਰਿਓ, ਬੰਦਿਆਂ ਨੂੰ, ਇੱਕ ਵਿਊਅਰਸ ਨੂੰ, ਹਨਾ, ਜਿਹੜੇ ਮੈਨੂੰ ਦੇਖਦੇ ਆ ਬੰਦੇ, ਖਾਸ ਕਰਕੇ ਮੁੰਡੇ, ਉਹਨਾਂ ਨੂੰ ਇੱਕ ਕੁਐਸਚਨ ਕਰਿਓ ਕਿ ਇੱਕ ਤਾਂ ਹੁੰਦਾ ਜਦੋਂ ਤੁਸੀਂ ਆਪਣੀ ਜਨਾਨੀ ਨੂੰ ਛੱਡਦੇ ਹੋ, ਹਨਾ, ਤੁਸੀਂ ਮੰਨ ਲਓ ਵੀ ਗੂੰ ਕਰੋਲਣ ਲੱਗ ਪਏ, ਹਨਾ, ਤੁਸੀਂ ਇੰਨੀ ਵਧੀਆ ਲਾਈਫ ਛੱਡ ਕੇ ਨਿਕਲ ਗਏ, ਜਾਂ ਤਾਂ ਹੋਵੇ ਤੁਸੀਂ ਕੋਈ ਲਾਈਫ ਨੂੰ ਅਪਗ੍ਰੇਡ ਕੀਤਾ ਜਾਂ ਉਹਨਾਂ ਤੋਂ ਸੋਹਣੀ ਲੱਭ ਲਈ, ਹਨਾ, ਫਿਰ ਤਾਂ ਗੱਲ ਅਸੀਂ ਵੀ ਮੰਨੀ ਕਿ ਹਾਂ ਵੀ ਠੀਕ ਆ, ਹਨਾ। ਤੇ ਉਹ ਭੈਣ ਕਹਿੰਦੇ ਵੀ ਇਹਨਾਂ ਨੂੰ ਪੁੱਛਿਓ ਇਹ ਲੋ ਸਟੈਂਡਰਡ ਤੇ ਕਿਉਂ ਡਿੱਗਦੇ ਆ, ਇਹਨਾਂ ਨੂੰ ਉਹ ਕਿਉਂ ਟੱਕਰਦੀਆਂ ਜਿਹੜੀਆਂ ਆਲਰੇਡੀ ਹੋਰਾਂ ਨਾਲ ਵੀ ਗਿੱਟ-ਮਿੱਟ ਤੇ ਲੱਗੀਆਂ ਹੁੰਦੀਆਂ ਆ, ਉਹਨਾਂ ਨਾਲ ਹੀ ਇਹ ਸੈਕਸ਼ੂਅਲ ਰਿਲੇਸ਼ਨ 'ਚ ਕਿਉਂ ਪੈਂਦੇ ਆ ਤੇ ਉਹਨਾਂ ਨਾਲ ਹੀ ਇਹ ਅੱਗੇ ਵਧਣਾ ਕਿਉਂ ਚਾਹੁੰਦੇ ਆ, ਜਿਹੜੀਆਂ ਉਹ ਕਹਿੰਦੀ ਸਿਰੇ ਦੀਆਂ ਕੰਜਰੀਆਂ ਆ, ਐਦਾਂ ਕੁਛ, ਹਨਾ। ਦੱਸੋ ਬਈ ਮੁੰਡਿਓ, ਮੇਰੇ ਕੋਲੇ ਕੁਐਸਚਨ ਆਇਆ ਤੇ ਮੈਂ ਤੁਹਾਨੂੰ ਪੁੱਛਿਆ ਆ ਕਿ ਕਹਿੰਦੇ ਵੀ ਤੁਸੀਂ ਪਲੀਜ਼ ਕੁਐਸਚਨ ਕਰਿਓ ਕੀ ਜਵਾਬ ਆਉਂਦੇ ਆ ਕਿ ਇਹ ਲੋ ਸਟੈਂਡਰਡ ਤੇ ਕਿਉਂ ਡਿੱਗਦੇ ਆ। ਇਹ ਅਪਗ੍ਰੇਡ ਤਾਂ ਕਰਦੇ ਹੀ ਨਹੀਂ ਆਪਣੇ ਆਪ ਨੂੰ, ਅਪਗ੍ਰੇਡ ਤਾਂ ਹੁੰਦੇ ਨਹੀਂ। ਜਾਂ ਤਾਂ ਮੰਨਿਆ ਜਨਾਨੀ ਕਵੇ ਕਿ ਹਾਂ ਵੀ ਤੁਸੀਂ ਆਪਣੀ ਜਨਾਨੀ ਛੱਡੀ ਪਰ ਤੁਸੀਂ ਸੋਹਣੀ ਸੁਨੱਖੀ ਤੇ ਗੁੱਡ ਵਧੀਆ ਐਨ ਰਿਚ ਫੈਮਿਲੀ ਐਂਡ ਗੁੱਡ ਲੱਭ ਲਈ, ਹਨਾ, ਫਿਰ ਤਾਂ ਕਿਹਾ ਵੀ ਤੁਸੀਂ ਆਪਣੇ ਆਪ ਨੂੰ ਅਪਗ੍ਰੇਡ ਕਰ ਲਿਆ, ਬਟ ਤੁਸੀਂ ਅਪਗ੍ਰੇਡ ਤਾਂ ਕੀਤਾ ਨਹੀਂ, ਤੁਸੀਂ ਤਾਂ ਲੋ ਸਟੈਂਡਰਡ ਤੇ ਡਿੱਗ ਗਏ, ਹਨਾ, ਤੁਸੀਂ ਗੂੰ ਦੇ ਵਿੱਚ ਡਿੱਗ ਗਏ। ਉਹ ਕਾਹਤੇ ਕਰਦੇ ਹੋ ਫਿਰ? ਤੁਹਾਡੀ ਆਪਣੀ ਇੰਨੀ ਲਾਈਫ ਵਧੀਆ ਹੁੰਦੀ ਆ, ਤੁਸੀਂ ਉਹਦੇ ਵਿੱਚ ਜਦੋਂ ਦੇਖੋ, ਜਦੋਂ ਤਾਂ ਤੁਸੀਂ ਸੱਚੀ ਲਾਈਫ ਤੇ ਪਿਓਰ ਜੀ ਰਹੇ ਹੁੰਦੇ ਹੋ, ਤੁਹਾਨੂੰ ਕੋਈ ਡਰ ਨਹੀਂ ਹੁੰਦਾ, ਤੁਹਾਨੂੰ ਕੋਈ ਡਿਪਰੈਸ਼ਨ ਨਹੀਂ ਹੁੰਦਾ, ਤੁਸੀਂ ਆਪਣੇ ਬੱਚਿਆਂ 'ਚ ਬੇਖੌਫ ਹੋ ਕੇ ਤੁਸੀਂ ਕੰਮ ਕਰ ਰਹੇ ਹੁੰਦੇ ਹੋ, ਤੁਸੀਂ ਆਪਣੀ ਜਨਾਨੀ ਦੀਆਂ ਗੱਲਾਂ ਸੁਣ ਰਹੇ ਹੁੰਦੇ ਹੋ, ਹਨਾ, ਤੇ ਵਧੀਆ ਤੁਸੀਂ ਖੁਸ਼ ਹੁੰਦੇ ਹੋ ਦਿਲੋਂ, ਤੁਹਾਨੂੰ ਕੋਈ ਡਰ ਨਹੀਂ ਹੁੰਦਾ। ਪਰ ਜਦੋਂ ਤੁਸੀਂ ਚੋਰੀਆਂ ਮੋਰੀਆਂ ਕਰਨੀਆਂ ਸ਼ੁਰੂ ਕਰ ਦਿੰਦੇ ਹੋ, ਤੁਹਾਨੂੰ ਡਰ ਹੀ ਰਹਿੰਦਾ ਮੇਰੀ ਜਨਾਨੀ ਮੇਰਾ ਫੋਨ ਨਾ ਫਰੋਲ ਲਵੇ, ਮੈਂ ਆਪਣੇ ਬਾਹਰ ਜਾ ਕੇ ਗੱਲ ਕਰਾਂ ਘਰਦਿਆਂ ਨਾਲ ਵੀ, ਜਦੋਂ ਤੁਹਾਡੀ ਪ੍ਰੀ ਪਲੈਨਿੰਗਾਂ ਕੋਈ ਚੱਲ ਰਹੀਆਂ ਹੁੰਦੀਆਂ ਆ, ਹਨਾ, ਇਹ ਕੰਮ ਕਿਉਂ ਸ਼ੁਰੂ ਕਰ ਦਿੰਦੇ ਹੋ? ਤੁਹਾਨੂੰ ਇੰਨੀ ਮੈਚੁਰਿਟੀ ਕਦੋਂ ਆਉਣੀ ਆ ਕਿ ਤੁਸੀਂ ਆਪਣੀ ਫੈਮਿਲੀ ਨੂੰ ਕਿੱਦਾਂ ਬੰਨ੍ਹ ਕੇ ਰੱਖਣਾ ਆ ਤੇ ਕਿੱਦਾਂ ਬੈਲੈਂਸ ਕਰਕੇ ਰੱਖਣਾ ਆ, ਤੇ ਤੁਸੀਂ ਇੰਨਾ ਨੀਚੇ ਕਿਉਂ ਗਿਰ ਜਾਂਦੇ ਹੋ? ਹੁਣ ਤੁਹਾਡੇ ਕੋਲ ਜੇ ਮੁੰਡਿਓ ਜਾਂ ਬੋਇਸ ਕੋਲ ਜਵਾਬ ਹੈਗਾ ਨਾ, ਤਾਂ ਪਲੀਜ਼ ਕਮੈਂਟਾਂ 'ਚ ਆ ਕੇ ਜ਼ਰੂਰ ਦਿਓ ਕਿ ਤੁਸੀਂ ਲੋ ਸਟੈਂਡਰਡ ਤੇ ਕਿਉਂ ਡਿੱਗਦੇ ਹੋ। ਇਹ ਮੇਰੀ ਇਹ ਮੇਰੀ ਇੱਕ ਭੈਣ ਦਾ ਨਹੀਂ ਸੀ ਕੁਐਸਚਨ, ਹੋਰਾਂ ਦਾ ਵੀ ਸੀ। ਕਹਿੰਦੇ ਤੁਸੀਂ ਆਪਣੇ ਵਿਊਅਰਸ ਤੋਂ ਇੱਕ ਵਾਰੀ ਇਹ ਜ਼ਰੂਰ ਪੁੱਛਿਓ ਕਿ ਇਹ ਜਿਹੜੇ ਕਲੇਸ਼ੀ ਹੁੰਦੇ ਆ, ਇਹ ਲੋ ਸਟੈਂਡਰਡ ਤੇ ਕਿਉਂ ਡਿੱਗਦੇ ਆ, ਕਿਉਂਕਿ ਜਿਹੜੀਆਂ ਕੁੜੀਆਂ ਤੇ ਇਹ ਡਿੱਗਦੇ ਆ, ਉਹ ਪਹਿਲਾਂ ਹੀ ਗੂੰ ਖਾ ਰਹੀਆਂ ਹੁੰਦੀਆਂ ਆ ਤੇ ਉਹ ਇਹਨਾਂ ਨਾਲ ਵੀ ਨਹੀਂ ਰਹਿੰਦੀਆਂ, ਉਹ ਹੋਰਾਂ ਨਾਲ ਵੀ ਕਨੈਕਸ਼ਨ ਦੇ ਵਿੱਚ ਹੁੰਦੀਆਂ ਆ, ਹਨਾ। ਤੇ ਜਿੱਦਾਂ ਇੱਕ ਭੈਣ ਸੀਗੀ, ਉਹਨਾਂ ਦੇ ਹਸਬੈਂਡ ਨੇ ਆ ਵੀ ਜਿੱਦਾਂ ਮਤਲਬ ਕਿ ਉਹ ਜਿਹੜੀ ਲੋ ਸਟੈਂਡਰਡ ਲੱਭੀ ਤੇ ਉਹਦੇ ਕਿਸੇ ਹੋਰਾਂ ਨਾਲ ਵੀ ਰਿਲੇਸ਼ਨ ਸੀਗੇ ਤੇ ਉਹਨੂੰ ਵੀ ਪ੍ਰੈਗਨੈਂਟ ਕੀਤਾ ਉਹਦੇ ਹਸਬੈਂਡ ਨੇ, ਤੇ ਫਿਰ ਉਹਨੇ ਉਹਨੂੰ ਦਵਾਈ ਵੀ ਖਵਾਈ। ਮਤਲਬ ਗੂੰ ਤੇ ਕਿਉਂ ਡਿੱਗਦੇ ਹੋ? ਕਹਿਣ ਦਾ ਮਤਲਬ ਇਹ ਕਿ ਜਦੋਂ ਤੁਹਾਡੀਆਂ ਆਪਣੀਆਂ ਜਨਾਨੀਆਂ ਇੰਨੀਆਂ ਸੋਹਣੀਆਂ ਸੁਨੱਖੀਆਂ ਹੁੰਦੀਆਂ, ਤੁਸੀਂ ਗੂੰ ਤੇ ਕਿਉਂ ਡਿੱਗਦੇ ਹੋ? ਫਿਰ ਤੁਸੀਂ ਜਾਣਾ ਵੀ ਉਹਨਾਂ ਕੋਲ ਹੁੰਦਾ ਜਿਨ੍ਹਾਂ ਦੇ ਪਹਿਲਾਂ ਵੀ ਬੱਚੇ ਉਹਨਾਂ ਦੇ ਵੀ ਹੁੰਦੇ ਆ ਗਾਂਹ, ਤੁਸੀਂ ਉਹਨਾਂ ਦੇ ਨਾਲ ਹੀ ਗੂੰ ਖਾਣਾ ਹੁੰਦਾ। ਤੇ ਫਿਰ ਆਪਣੇ ਬੱਚੇ ਸਾਂਭ ਲਿਆ ਕਰੋ ਘਰੇ ਬੈਠ ਕੇ, ਹਨਾ? ਆਪਣੀ ਜਨਾਨੀ ਨੂੰ ਸਾਂਭ ਲਿਆ ਕਰੋ, ਠੀਕ ਆ? ਆਪਣੀ ਜਨਾਨੀ ਨੂੰ ਸ਼ੇਮ ਫੀਲ ਕਰਾਉਂਦੇ ਹੋ। ਔਰ ਮੈਨੂੰ ਬਹੁਤ ਕੰਪਲੇਂਟਾਂ ਆਉਂਦੀਆਂ, ਕਹਿੰਦੇ ਵੀ ਜਿਹੜੇ ਮੁੰਡੇ ਆ ਉਹ ਸਾਨੂੰ ਉੱਠ ਕੇ ਸ਼ੇਮ ਫੀਲ ਕਰਾਉਂਦੇ ਆ ਕਿ ਤੂੰ ਤਾਂ ਮੋਟੀ ਹੋ ਗਈ ਤੇ ਤੂੰ ਤਾਂ ਹੁਣ ਚੰਗੀ ਨਹੀਂ ਲੱਗਦੀ। ਤੇ ਜੇ ਉਹ ਕੋਈ ਸੋਹਣਾ ਬਣ ਕੇ ਫੋਟੋ ਖਿਚਾ ਲੈਣ ਵੀ ਤੂੰ ਤਾਂ ਫਿਰ ਮੁੰਡਿਆਂ ਨਾਲ ਗੱਲਾਂ ਮਾਰਨ ਲੱਗ ਪਈ ਆ, ਤੂੰ ਅਪਗ੍ਰੇਡ ਹੁੰਦੀ ਜਾਂਦੀ ਆ, ਤੂੰ ਸੋਹਣੀ ਹੁੰਦੀ ਜਾਂਦੀ ਆ, ਤੂੰ ਕਿਉਂ ਲੱਗਦੀ ਪਈ ਆ ਸੋਹਣੀ, ਤੂੰ ਸੋਹਣੀ ਨਾ ਲੱਗ, ਤੂੰ ਇੱਦਾਂ ਦੀ ਰਹਿ। ਤੇ ਆਪ ਜਾ ਕੇ ਬਾਹਰ ਮੂੰਹ ਮਾਰਨੇ, ਕਿਉਂਕਿ ਉਹਨਾਂ ਨੂੰ ਇਨਸਿਕਿਉਰਿਟੀ ਇਸ ਗੱਲ ਤੇ ਹੋ ਜਾਂਦੀ ਆ ਕਿ ਅਸੀਂ ਇਹ ਕੰਮ ਕਰਦੇ ਪਏ ਆ ਤੇ ਸਾਡੀ ਜਨਾਨੀ ਨਾ ਕਿਤੇ ਇੱਦਾਂ ਦੇ ਕੰਮਾਂ 'ਚ ਪੈ ਜੇ, ਕਿਉਂਕਿ ਉਹ ਸੋਹਣੀ ਲੱਗਣ ਲੱਗ ਗਈ ਆ। ਇੰਨਾ ਬੇਸ਼ਰਮਾਂ ਨੂੰ, ਇਹਨਾਂ ਨੂੰ ਪ੍ਰਾਊਡ ਫੀਲ ਹੋਣਾ ਚਾਹੀਦਾ ਕਿ ਜੇ ਤੁਹਾਡੀ ਜਨਾਨੀ ਤੁਹਾਡੇ ਨਾਲ ਲੋਇਲ ਬੈਠੀ ਆ, ਤੁਹਾਡੀ ਇਸ ਚੀਜ਼ 'ਚ ਸਿਫਤ ਹੋਏਗੀ ਕਿ ਲੈ ਜੀ ਇਹਦੀ ਜਨਾਨੀ ਕਿੰਨੀ ਸੋਹਣੀ ਮਿਲੀ ਹੈ ਇਹਨੂੰ, ਇੰਨਾ ਲੋਇਲ ਵੀ ਆ ਤੇ ਇੰਨੀ ਸੁਨੱਖੀ ਵੀ ਇਹਨੂੰ ਮਿਲੀ ਆ। ਐ ਨਹੀਂ ਇਹਨਾਂ ਨੂੰ ਸ਼ਰਮ ਆਉਂਦੀ, ਇਹਨਾਂ ਨੂੰ ਆਪਣੀ ਇਨਸਿਕਿਉਰਿਟੀ ਹੋ ਜਾਂਦੀ ਆ। ਮੈਨੂੰ ਜਿੱਥੇ ਤੱਕ ਸ਼ੱਕ ਪੈਂਦੀ ਆ, ਇਹ ਜਿਹੜੀ ਮੇਰੀ ਭੈਣਾਂ ਨੇ ਕੁਐਸਚਨ ਕਰਨ ਨੂੰ ਮੈਨੂੰ ਬੋਇਸ ਨੂੰ ਕਿਹਾ ਆ, ਮੈਨੂੰ ਜਿੱਥੇ ਤੱਕ ਮੈਂ ਜੇ ਇਹਦਾ answer ਦਵਾਂ ਤੇ ਮੈਨੂੰ ਲੱਗਦਾ ਇਹਨਾਂ ਦੇ ਦਿਲ 'ਚ ਇਨਸਿਕਿਉਰਿਟੀ ਤਾਂ ਆਉਂਦੀ ਆ ਕਿਉਂਕਿ ਇਹ ਆਪਣੇ ਆਪ 'ਚ ਆਪਣੇ ਆਪ ਨੂੰ ਵੈਲਿਊ ਨਹੀਂ ਦੇ ਰਹੇ ਹੁੰਦੇ। ਇਹਨਾਂ ਦੀ ਜ਼ੀਰੋ ਪਰਫਾਰਮੈਂਸ ਕਰਕੇ ਇਹਨਾਂ ਨੂੰ ਸਿਕਿਉਰਿਟੀ ਹੋ ਜਾਂਦੀ ਹੈ ਕਿ ਮੈਂ ਤਾਂ ਉਹ ਪਰਫਾਰਮੈਂਸ ਦੇ ਨਹੀਂ ਰਿਹਾ, ਮੈਂ ਤਾਂ ਕੋਈ ਰਿਸਪੌਂਸਿਬਿਲਟੀ ਨਿਭਾ ਨਹੀਂ ਰਿਹਾ, ਨਾ ਤਾਂ ਮੈਂ ਸੈਕਸ਼ੂਅਲੀ ਸਟਰੋਂਗ ਆ, ਤੇ ਮੇਰੀ ਜਨਾਨੀ ਕਿਸੇ ਹੋਰ ਦੇ ਨਾਲ ਨਾ ਗੱਲਾਂ ਕਰਨ ਲੱਗ ਜਾਵੇ। ਇਹ ਇਹ ਸਿਕਿਉਰਿਟੀ ਰੱਖ ਕੇ ਤੇ ਮੈਨੂੰ ਲੱਗਦਾ ਇਹ ਫਿਰ ਇੱਦਾਂ ਦੇ ਹਰਕਤਾਂ ਕਰਨ ਲੱਗ ਪੈਂਦੇ, ਕਿਉਂਕਿ ਆਲਰੇਡੀ ਇਹ ਬਾਹਰ ਮੂੰਹ ਮਾਰ ਰਹੇ ਹੁੰਦੇ ਆ, ਪਰ ਫਿਰ ਇਹ ਆਪਣੀ ਜਨਾਨੀ ਨੂੰ ਵੀ ਇਨਸਿਕਿਉਰਿਟੀ ਨਾਲ ਦੇਖਣ ਲੱਗ ਪੈਂਦੇ ਆ, ਕਿਉਂਕਿ ਇਹਨਾਂ ਦੇ ਮਨ 'ਚ ਡਰ ਆ ਜਾਂਦਾ ਕਿ ਅਸੀਂ ਤਾਂ ਇਹ ਕੰਮ ਕਰ ਰਹੇ ਹਾਂ ਤੇ ਸਾਡੀ ਜਨਾਨੀ ਵੀ ਕਿਸੇ ਹੋਰ ਨਾਲ ਗੱਲਾਂ ਕਰ ਰਹੀ ਹੋਊਗੀ। ਬਟ ਇਹਨਾਂ ਨੂੰ ਸ਼ਰਮ ਨਹੀਂ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਮੇਰਾ ਇਹ answer ਸੀਗਾ ਕਿ ਸ਼ਾਇਦ ਇਹਨਾਂ ਦੇ ਮਨ 'ਚ ਇਹ ਇਨਸਿਕਿਉਰਿਟੀ ਹੋਊਗੀ ਤਾਂ ਇਹ ਲੋ ਸਟੈਂਡਰਡ ਤੇ ਡਿੱਗਦੇ ਆ, ਹਨਾ? ਵਾਪਸ ਮੁੜ ਕੇ ਤਾਂ ਫਿਰ ਇਹਨਾਂ ਨੇ ਇਨ ਦੀ ਲਾਸਟ ਵਿੱਚ ਜਨਾਨੀਆਂ ਦੇ ਤਰਲੇ ਕੱਢਣੇ ਹੁੰਦੇ ਆ ਕਿ ਯਾਰ ਮੈਂ ਗਲਤ ਰਸਤੇ ਤੇ ਪੈ ਗਿਆ, ਆਮ ਸੌਰੀ, ਮੇਰੇ ਤੋਂ ਗਲਤੀ ਹੋ ਗਈ। ਪਿੱਛਾ ਵੀ ਤਾਂ ਫਿਰ ਉਹਨਾਂ ਦੇ ਕੋਲ ਹੀ ਮੁੜਨਾ ਹੁੰਦਾ ਆ, ਪਰ ਫਿਰ ਫਿਰ ਤੁਸੀਂ ਗੂੰ ਤੇ ਡਿੱਗਦੇ ਕਿਉਂ ਹੋ, ਹਨਾ? ਪਰ ਜੇ ਤੁਹਾਡੀਆਂ ਜਨਾਨੀਆਂ ਇਹ ਕੰਮ ਕਰ ਦੇਣ, ਫਿਰ ਤੁਸੀਂ ਬਰਦਾਸ਼ਤ ਨਹੀਂ ਕਰ ਸਕਦੇ, ਨਹੀਂ ਕਰ ਸਕਦੇ ਨਾ। ਅਗਰ ਤੁਹਾਡੀ ਜਨਾਨੀ ਮੰਨ ਲਓ ਕਿਸੇ ਨਾਲ ਗੱਲ ਕਰ ਕਰਨ ਲੱਗ ਪਈ, ਉਹ ਤੁਹਾਡੇ ਤੋਂ ਬਰਦਾਸ਼ਤ ਨਹੀਂ ਨਾ ਹੋਊਗਾ, ਫਿਰ ਤੁਸੀਂ ਕਾਹਤੇ ਕਿਸੇ ਨਾਲ ਗੱਲ ਕਰਦੇ ਹੋ? ਤੁਸੀਂ ਕਿੱਦਾਂ ਸੋਚਦੇ ਹੋ ਕਿ ਜਨਾਨੀ ਉਹ ਚੀਜ਼ ਬਰਦਾਸ਼ਤ ਕਰ ਲਵੇ? ਅਗਰ ਇੱਕ ਬੰਦਾ ਆਪਣੀ ਜਨਾਨੀ ਲੋਇਲ ਚਾਹੁੰਦਾ ਆ ਤਾਂ ਜਨਾਨੀ ਵੀ ਚਾਹੁੰਦੀ ਆ ਕਿ ਉਹਦੀ ਉਹਦਾ ਬੰਦਾ ਬਿਲਕੁਲ ਉਹਦੇ ਨਾਲ ਲੋਇਲ ਚੱਲੇ। ਤੁਸੀਂ ਆਪਣਾ ਕਰੀਅਰ ਬਣਾਓ, ਤੁਸੀਂ ਆਪਣੇ ਬੱਚਿਆਂ ਬਾਰੇ ਸੋਚੋ, ਹਨਾ? ਕੋਈ ਵੀ ਜਨਾਨੀ ਨਹੀਂ ਬੇਵਕੂਫ ਨਹੀਂ ਹੁੰਦੀ। ਜਦੋਂ ਉਹਨੂੰ ਧੱਕੇ ਪੈਂਦੇ ਰਹਿੰਦੇ ਆ, ਦੇਖੋ ਪ੍ਰੈਗਨੈਂਸੀ ਤੋਂ ਬਾਅਦ ਕਿੰਨੇ ਚੇਂਜਸ ਆਉਂਦੇ ਆ ਬਾਡੀ ਦੇ ਵਿੱਚ, ਹਨਾ? ਟੂ ਇਅਰਸ ਲੱਗ ਜਾਂਦੇ ਆ ਬਾਡੀ ਨੂੰ ਨਾਰਮਲ ਹੋਣ ਤੇ। ਹੁਣ ਮੇਰਾ ਵੀ ਇਹੀ ਹੈ, ਸੌਰੀ, ਦੋ ਸਾਲ ਇਹ, ਪਰ ਬੰਦੇ ਇਹ ਦੋ ਸਾਲ ਦਿੰਦੇ ਨਹੀਂ ਆ ਜਨਾਨੀ ਨੂੰ, ਦਿੰਦੇ ਨਹੀਂ ਆ। ਇਹ ਇਹਨਾਂ ਨੂੰ ਟਾਈਮ ਨਹੀਂ ਟਪਾਉਣਾ ਆਉਂਦਾ ਕਿ ਮੈਂ ਆਪਣੀ ਜਨਾਨੀ ਨੂੰ ਐਟਲੀਸਟ ਦੋ ਸਾਲ ਦਵਾਂ, ਉਹਨੂੰ ਥੋੜ੍ਹਾ ਟਾਈਮ ਦਵਾਂ ਕਿ ਵੀ ਉਹ ਰਿਕਵਰ ਹੋ ਜੇ। ਨਾ, ਉਹਨੂੰ ਇਹ ਬਾਡੀ ਸ਼ੇਮਿੰਗ ਕਰਨ ਲੱਗ ਪੈਂਦੇ, ਤੂੰ ਗੰਦੀ ਲੱਗਦੀ, ਤੂੰ ਮੋਟੀ ਲੱਗਦੀ, ਤੂੰ ਐਂ ਲੱਗਦੀ। ਆਪ ਭਾਵੇਂ ਢਿੱਡਲ ਹੋਣ, ਹਨਾ, ਆਪ ਭਾਵੇਂ ਕਿਸੇ ਕੰਮ ਦੇ ਨਾ ਲੱਗਦੇ ਹੋਣ। ਤੁਸੀਂ ਕਿਹੜਾ ਮਸਲ ਬਣਾਈ ਹੁੰਦੇ ਆ? ਤੁਸੀਂ ਕਿਹੜਾ ਜਿਮ ਜਾਂਦੇ ਹੋ? ਤੁਸੀਂ ਕਿਹੜਾ ਐਬਸ ਕੱਢੇ ਹੋਏ ਆ ਨਾ ਵੀ ਤੁਸੀਂ ਆਪਣੀ ਜਨਾਨੀ, ਜਨਾਨੀ ਨੇ ਤਾਂ ਬੱਚਾ ਜੰਮਿਆ, ਤੁਸੀਂ ਬੱਚਾ ਜੰਮ ਲਓਗੇ?
ਮਤਲਬ ਇਹ ਚੀਜ਼ ਅੰਡਰਸਟੈਂਡ ਨਹੀਂ ਕਰਦੇ, ਉਹਨਾਂ ਦੀ ਬਾਡੀ ਸ਼ੇਮਿੰਗ ਕਰਨੀ ਸ਼ੁਰੂ ਕਰ ਦਿੰਦੇ ਆ, ਉਹਨਾਂ ਨੂੰ ਨੀਚਾ ਦਿਖਾਉਣਾ ਸ਼ੁਰੂ ਕਰ ਦਿੰਦੇ ਆ ਕਿ ਤੂੰ ਮੋਟੀ ਹੀ ਲੱਗ, ਤੈਨੂੰ ਕੋਈ ਪਸੰਦ ਨਾ ਕਰੇ। ਅਰੇ ਉਹ ਜੇ ਆਪਣੇ ਆਪ ਨੂੰ ਟੋਨਿੰਗ 'ਚ ਲੈ ਕੇ ਆਏਗੀ, ਉਹ ਗੁੱਡ ਦਿਖੇਗੀ, ਗੁੱਡ ਲੁਕਿੰਗ ਦਿਖੇਗੀ, ਡਜ਼ਨ ਇਹਦਾ ਮਤਲਬ ਇਹ ਨਹੀਂ ਬਣਦਾ ਕਿ ਉਹ ਕਿਸੇ ਹੋਰ ਮੁੰਡੇ ਨੂੰ ਆਪਣੀ ਬਾਡੀ ਦਿਖਾਉਣ ਵਾਸਤੇ ਉਹ ਸੋਹਣੀ ਲੱਗ ਰਹੀ ਆ। ਉਹ ਬੇਵਕੂਫ, ਉਹ ਤੁਹਾਡੇ ਲਈ ਹੀ ਜੱਚ ਰਹੀ ਆ, ਉਹ ਤੁਹਾਨੂੰ ਸੋਹਣਾ ਲੱਗਣ ਲਈ ਹੀ ਸੋਹਣੀ ਬਣ ਰਹੀ ਆ। ਇਹਨਾਂ ਨੂੰ ਇਹ ਸਮਝ ਨਹੀਂ ਲੱਗਦੀ, ਬਟ ਇਹ ਇਨਸਿਕਿਉਰਿਟੀ ਪੈਦਾ ਕਰਨ ਲੱਗ ਪੈਂਦੇ ਆਪਣੇ ਦਿਮਾਗ 'ਚ ਕਿ ਖਰੇ ਮੇਰੀ ਜਨਾਨੀ ਸੋਹਣੀ ਲੱਗੂਗੀ ਤਾਂ ਇਹਨੂੰ ਕਿਸੇ ਹੋਰ ਬੰਦੇ ਨੇ ਪਸੰਦ ਕਰ ਲੈਣਾ। ਥੋੜ੍ਹਾ ਆਪਣੀ ਜਨਾਨੀ, ਜਦੋਂ ਤੁਹਾਨੂੰ ਟਰਸਟ ਹੀ ਹੈ ਨਹੀਂ ਆਪਣੀ ਜਨਾਨੀ ਦੇ ਉੱਤੇ, ਫਿਰ ਉਹ ਰਿਲੇਸ਼ਨਸ਼ਿਪ ਕਾਹਦਾ ਰਹਿ ਗਿਆ? ਤੁਸੀਂ ਦੋ ਦੋ, ਤਿੰਨ ਤਿੰਨ, ਚਾਰ ਚਾਰ, ਪੰਜ ਪੰਜ, ਛੇ ਛੇ ਸਾਲ ਕੱਢ ਦਿੰਦੇ ਹੋ, ਦਸ ਦਸ ਸਾਲ ਕੱਢ ਦਿੰਦੇ ਹੋ, ਬਟ ਟਰਸਟ ਹੀ ਨਹੀਂ ਹੈਗਾ ਰਿਲੇਸ਼ਨਸ਼ਿਪ 'ਚ, ਉਹ ਰਿਲੇਸ਼ਨਸ਼ਿਪ ਕਿੱਦਾਂ ਚੱਲੇਗਾ? ਐਟ ਲੀਸਟ ਜੇ ਤੁਸੀਂ ਮੂੰਹ ਤੋਂ ਕਹਿੰਦੇ ਹੋ ਨਹੀਂ ਜਿੱਤੇ ਅਸੀਂ ਤਾਂ ਤੈਨੂੰ ਪਿਆਰ ਕਰਦੇ ਹਾਂ, ਅਸੀਂ ਤਾਂ ਤੈਨੂੰ ਪਿਆਰ ਕਰਦੇ ਹਾਂ। ਇਹ ਕਲੇਸ਼ੀਆਂ ਨੂੰ ਮੇਰਾ ਇੱਕ ਕੁਐਸਚਨ ਆ, ਜੇ ਤੁਸੀਂ ਪਿਆਰ ਕਰਦੇ ਆ ਤਾਂ ਟਰਸਟ ਕਿੱਥੇ ਆ? Where is love? Show me, ਹਨਾ? ਇੱਦਾਂ ਪੁੱਛਿਆ ਕਰੋ ਮੇਰੀ ਉਹ ਭੈਣੋ ਕਿ ਪਿਆਰ ਕਿੱਥੇ ਆ, ਦਿਖਾ। ਕੇਅਰ ਕਿੱਥੇ ਆ, ਦਿਖਾ। ਉਹ ਇੱਕ ਦਿਖਾਵਾ ਦਿਖਾਣਾ ਕਿ ਮੈਂ ਤੈਨੂੰ ਬਹੁਤ ਕੇਅਰ ਕਰਦਾ ਆ, ਮੈਂ ਤੈਨੂੰ ਬਹੁਤ ਇੱਦਾਂ ਕਰਦਾ ਆ, ਉਹਨੂੰ ਪੂਰਾ ਮੈਨੀਪੂਲੇਟ ਰੱਖਣਾ। ਫਿਰ ਜਦੋਂ ਵੀਜ਼ੇ ਆ ਗਏ ਤੇ ਫਿਰ ਜਿਹੜੀਆਂ ਚੀਜ਼ਾਂ ਪਹਿਲਾਂ ਐਕਸੈਪਟ ਸੀਗੀਆਂ, ਫਿਰ ਉਹਨਾਂ ਦੇ ਉੱਤੇ ਕੁਐਸਚਨ ਕਰਨੇ ਸ਼ੁਰੂ ਕਰ ਦੇਣੇ। ਕਈਆਂ ਦੇ ਇੱਦਾਂ ਪ੍ਰੋਬਲਮ ਆਈ ਆ ਕਿ ਬੱਚੇ ਵੀ ਹੋ ਗਏ, ਬਾਅਦ ਵਿੱਚ ਉਹਦੇ ਤੇ ਕੁਐਸਚਨ ਕਰਨਾ ਸ਼ੁਰੂ ਕਰਤਾ, ਤੇਰਾ ਤਾਂ ਪਹਿਲਾਂ ਆਹ ਸੀ। ਫਿਰ ਪਿਛਲਾ ਚੀਜ਼ ਉਦੋਂ ਕਿਉਂ ਚੇਤੇ ਆਉਂਦੀ ਆ? ਜਦੋਂ ਤੁਹਾਡਾ ਵੀਜ਼ੇ ਆ ਜਾਂਦੇ, ਤੁਹਾਡੇ ਤੁਹਾਡੀ ਰੈਜ਼ੀਡੈਂਸੀਆਂ ਆ ਜਾਂਦੀਆਂ, ਫਿਰ ਉਹ ਚੀਜ਼ਾਂ ਉੱਠ ਕੇ ਕਿਉਂ ਆਉਂਦੀਆਂ? ਉਹ ਪਹਿਲਾਂ ਕਿਉਂ ਨਹੀਂ ਆਉਂਦੀਆਂ? ਉਦੋਂ ਤੁਸੀਂ ਬੱਚੇ ਵੀ ਕਰ ਲੈਂਦੇ ਹੋ, ਉਦੋਂ ਉਹ ਕੁਐਸਚਨ ਕਿਉਂ ਨਹੀਂ ਹੁੰਦਾ? ਤੁਸੀਂ ਪਹਿਲਾਂ ਹੀ ਭੱਜੋ ਜੇ ਤੁਸੀਂ ਸੈਟੀਸਫਾਈਡ ਨਹੀਂ ਹੋ ਰਿਲੇਸ਼ਨਸ਼ਿਪ ਤੋਂ, ਪਰ ਉਦੋਂ ਤੱਕ ਤੁਸੀਂ ਬਿਲਕੁਲ ਸੈਟੀਸਫਾਈਡ ਹੁੰਦੇ ਹੋ, ਹਨਾ? ਪਰ ਬਾਅਦ ਵਿੱਚ ਤੁਸੀਂ ਭੱਜ ਜਾਂਦੇ ਹੋ, ਫਿਰ ਡਿੱਗਦੇ ਕਿੱਥੇ ਹੋ? ਲੋ ਸਟੈਂਡਰਡ ਤੇ। ਹੁਣ ਦੇਖੋ, ਇਹਨਾਂ ਨੂੰ ਚੰਗੀਆਂ ਤਾਂ ਮਿਲਣੀਆਂ ਨਹੀਂ, ਇਹਨਾਂ ਨੂੰ ਵੀ ਪਤਾ ਆ ਕਿ ਇਹਨਾਂ ਨੂੰ ਕਿੱਦਾਂ ਦੀਆਂ ਟੱਕਰਨੀਆਂ ਆ, ਠੀਕ ਆ? ਸੱਚ ਤਾਂ ਇਹ ਝੂਠ ਤਾਂ ਲੁਕੋ ਨਹੀਂ ਸਕਦੇ ਕਿ ਸਾਡਾ ਪਹਿਲਾਂ ਰਿਲੇਸ਼ਨ ਸੀ, ਸਾਡੇ ਬੱਚੇ ਸੀ, ਝੂਠ ਤਾਂ ਚੱਲਣਾ ਨਹੀਂ। ਝੂਠ ਲੁਕਾਉਂਗੇ, ਇੱਕ ਨਾ ਇੱਕ ਦਿਨ ਉਹ ਵੀ ਸਾਹਮਣੇ ਆ ਜਾਣਾ, ਫਿਰ ਅਗਲੀ ਨੇ ਵੀ ਉਸ ਤਰੀਕੇ ਨਾਲ ਚੱਲਣਾ। ਤੇ ਜੇ ਸੱਚ ਬੋਲ ਕੇ ਚੱਲਣਗੇ, ਅਗਲੀ ਵੀ ਸੈਕਿੰਡ ਪੀਸ ਲੈ ਕੇ ਚੱਲੂਗੀ ਬੰਦੇ ਨੂੰ ਕਿ ਤੂੰ ਇੱਕ ਸੈਕਿੰਡ ਹੈਂਡ ਬੰਦਾ ਆ, ਤੇਰੇ ਪਹਿਲਾਂ ਵੀ ਬੱਚਾ ਸੀਗਾ। ਤੇ ਜੇ ਝੂਠ ਬੋਲਣਗੇ ਤੇ ਫਿਰ ਉਹ ਜਦੋਂ ਉਹਦੇ ਸੱਚ ਮੂਹਰੇ ਆਏਗਾ, ਉੱਥੇ ਵੀ ਰਿਲੇਸ਼ਨਸ਼ਿਪ 'ਚ ਕੰਪਲਿਕੇਸ਼ਨ ਹੋਣਗੀਆਂ। ਝੂਠ ਕਦੇ ਨਹੀਂ ਲੁਕਦਾ, ਕਦੇ ਵੀ ਨਹੀਂ ਲੁਕਦਾ। ਇੱਕ ਕੈਮਰਾ ਆਲਰੇਡੀ ਉੱਪਰ ਲੱਗਾ ਹੋਇਆ ਹੈ ਜਿਹੜਾ ਸੱਚ ਸਾਹਮਣੇ ਲਿਆਉਂਦਾ ਆ। ਸੋ ਮੈਂ ਇਹਨਾਂ ਵਿਊਰਾਂ, ਜਿਹੜੇ ਮੇਰੇ ਵਿਊਜ਼ ਦੇਖਦੇ ਆ, ਜਿਹੜੇ ਮੇਰੇ ਵਿਊ ਕਰਦੇ ਆ ਮੇਰੀ ਪੋਸਟ ਨੂੰ, ਹਨਾ, ਵਿਊਅਰਸ, ਉਹ ਮੁੰਡਿਆਂ ਨੂੰ, ਉਹ ਬੰਦਿਆਂ ਨੂੰ ਇੱਕ ਕੁਐਸਚਨ ਆ, ਪਲੀਜ਼ ਕਮੈਂਟਾਂ ਜਾ ਕੇ ਸਿਰਫ ਮੁੰਡੇ ਤੇ ਬੰਦੇ ਆ ਕੇ ਜ਼ਰੂਰ ਦੱਸਣ। ਜਿਹੜੇ ਵੂਮਨ ਹੇਟਰ ਆ, ਉਹ ਤਾਂ ਥੋੜ੍ਹਾ ਪਰੇ ਰਹਿਣ, ਕਿਉਂਕਿ ਉਹਨਾਂ ਦੀਆਂ ਜਨਾਨੀਆਂ ਉਹਨਾਂ ਨੂੰ ਛੱਡ ਕੇ ਭੱਜੀਆਂ ਹੁੰਦੀਆਂ, ਉਹ ਵੂਮਨਸ ਨੂੰ ਹੇਟ ਬਹੁਤ ਕਰਦੇ ਆ, ਤਾਂ ਫਿਰ ਆ ਕੇ ਬੇਵਕੂਫ ਕਮੈਂਟ ਕਰਦੇ ਆ, ਮੈਂ ਡਿਲੀਟ ਹੀ ਮਾਰ ਦਿੰਦੀ ਆ। ਪਰ ਜਿਹੜੇ ਕੰਪਲੀਕੇਸ਼ਨ ਦੇ ਵਿੱਚ ਤੁਰੇ ਫਿਰਦੇ ਆ, ਜਿਨ੍ਹਾਂ ਦਾ ਦਿਮਾਗ ਕੰਮ ਨਹੀਂ ਕਰਦਾ, ਸਿਰਫ ਆਪਣੀ ਮੰਮੀਆਂ ਦੀ ਸੁਣਦੇ ਆ, ਮੰਮੀ ਬੋਏ ਬਣੇ ਹੋਏ ਆ, ਜਾਂ ਜਿਨ੍ਹਾਂ ਦੇ ਫਰੈਂਡਸ ਦੀ ਸੁਣਦੇ ਆ, ਉਹ ਉੱਠ ਕੇ ਜ਼ਰੂਰ ਕਮੈਂਟ ਕਰਨ ਪਲੀਜ਼ ਕਿ ਤੁਸੀਂ ਐਦਾਂ ਲੋ ਸਟੈਂਡਰਡ ਕੁੜੀਆਂ ਤੇ ਕਿਉਂ ਡਿੱਗਦੇ ਹੋ।
ਦੱਸੋ ਕਿਉਂ ਡਿੱਗਦੇ ਹੋ? ਤੁਹਾਡੀ ਇੱਕ ਇਮੈਚੁਰ, ਤੁਸੀਂ ਐਨੇ ਐਨੇ ਵੀ ਨਹੀਂ ਕੋਈ ਬੰਦਾ ਇਮੈਚੁਰ ਹੁੰਦਾ। ਤੁਹਾਡੇ ਦਿਮਾਗ ਖੁਦ ਦੇ ਕੰਮ ਨਹੀਂ ਕਰਦੇ ਜਾਂ ਤੁਹਾਡੇ ਖੁੱਲੇ ਨਹੀਂ ਹੋਏ ਹੈਗੇ, ਤੁਹਾਨੂੰ ਹੀਲਿੰਗ ਪ੍ਰੋਸੈਸ ਵਿੱਚ ਜਾਣਾ ਨਹੀਂ ਆਉਂਦਾ, ਜਾਂ ਤੁਹਾਡੀ ਸਪਿਰਚੁਅਲ ਅਵੇਕਨਿੰਗ ਹੋ ਨਹੀਂ ਰਹੀ, ਜਾਂ ਤੁਸੀਂ ਕਰਨਾ ਨਹੀਂ ਚਾਹੁੰਦੇ? ਇਹਦਾ ਜਵਾਬ ਮੈਨੂੰ ਜ਼ਰੂਰ ਦਿਓ। ਹੁਣ ਤੁਹਾਨੂੰ ਸਪਿਰਚੁਅਲ ਅਵੇਕਨਿੰਗ ਦਾ ਵੀ ਨਹੀਂ ਪਤਾ ਹੋਣਾ ਹੈਗਾ ਕਿ ਉਹ ਕਿੱਦਾਂ ਹੁੰਦੀ ਆ। ਜਦੋਂ ਤੁਸੀਂ ਇੱਕ ਹੁਣ ਜਿੱਦਾਂ ਕੋਈ ਵੀ ਆ, ਕੋਈ ਬੰਦੇ ਦਾ ਕੋਈ ਵੀ ਸਾਈਕਲ ਉਹ ਐਂਡ ਹੋ ਗਿਆ ਹਨਾ, ਜੋ ਵੀ ਉਹਦੇ ਰਿਲੇਸ਼ਨਸ਼ਿਪ 'ਚ ਹੋਇਆ, ਉਹ ਬੰਦਾ ਚੇਂਜ ਹੋ ਗਿਆ, like me, I'm fully changed, ਠੀਕ ਆ। ਹੁਣ ਮੈਨੂੰ ਮੇਰੀ ਲਾਈਫ 'ਚ ਪਰਸਨ ਉਹ ਚਾਹੁੰ ਉਹ ਚਾਹੁੰਦੀ ਆ ਮੈਂ, ਮਤਲਬ ਮੈਂ ਐਗਜ਼ਾਮਪਲ ਦੇਣ ਲੱਗੀ ਆ ਕਿ ਜਿਹੜਾ ਬੰਦਾ ਮੈਨੂੰ ਜਿੱਦਾਂ ਹੈਗੀ ਮੈਂ ਉਦਾਂ ਹੀ ਮੈਨੂੰ ਐਕਸੈਪਟ ਕਰੇ, ਠੀਕ ਹੈ, ਜੋ ਮੈਂ ਹੈਗੀ ਆ, ਦ ਵੇ I am. ਤੇ ਜੇ ਮੈਨੂੰ ਨਹੀਂ ਐਕਸੈਪਟ ਕਰਦਾ, ਹੀ can go, ਭਾੜ ਮੇ ਜਾਏ। ਤੇ ਉਹ ਚੀਜ਼ ਕਿਉਂ ਨਹੀਂ ਹੁੰਦੀ? ਤੁਸੀਂ ਆਪਣੇ ਆਪ ਨੂੰ ਚੇਂਜ ਕਿਉਂ ਨਹੀਂ ਕਰ ਸਕਦੇ? ਪਲੀਜ਼ answer ਦਿਓ ਇਸ ਚੀਜ਼ ਦਾ।